ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ Baba Hazara Singh Ji, ਉਹਨਾਂ ਦੇ ਮੁਖਾਰਬਿੰਦ ਚੋਂ ਉਚਾਰੇ ਹੋਏ ਬਚਨ ਅਤੇ ਗੁਰੂ ਪਿਆਰਿਆਂ ਦੇ ਉੱਪਰ ਹੋਈ ਕਿਰਪਾ, ਸੋ ਮਹਾਂਪੁਰਖਾਂ ਦੇ ਕੌਤਕ ਆਪ ਜੀ ਦੇ ਨਾਲ ਸਾਂਝੇ ਕਰ ਰਹੇ ਹਾਂ। ਸੋ ਆਓ ਗੁਰੂ ਪਿਆਰਿਓ, ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਗੁਰੂ ਘਰ ਦੇ ਪ੍ਰੀਤਮਾਨ ਸਰਦਾਰ ਮੱਖਣ ਸਿੰਘ ਜੀ ਭਕੀਵਾਂ। ਸਰਦਾਰ ਮੱਖਣ ਸਿੰਘ ਜੀ ਦਾ ਪਿੰਡ ਭਕੀਵਾਂ ਸੀ, ਜੋ ਕਿ ਕਲਾਨੌਰ ਦੇ ਬਿਲਕੁਲ ਲਾਗੇ ਹੈ। ਸੋ ਇਹ ਪਿੰਡ ਬਾਬਾ ਜੀ ਦਾ ਸਹੁਰਾ ਪਿੰਡ ਵੀ ਹੈ। ਸੋ ਉੱਥੋਂ ਦੇ ਰਹਿਣ ਵਾਲੇ ਗੁਰੂ ਪਿਆਰੇ ਸਰਦਾਰ ਮੱਖਣ ਸਿੰਘ ਜੀ ਨੇ ਦੱਸਿਆ ਕਿ ਸਾਡੇ ਉੱਪਰ ਬਾਬਾ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ। ਸੋ ਦੱਸਦੇ ਸਨ ਕਿ ਉਹਨਾਂ ਦਾ ਲੜਕਾ ਸਰਦਾਰ ਦਿਲਬਾਗ ਸਿੰਘ, ਜੋ ਕਿ ਉਸ ਸਮੇਂ 2 ਕੁ ਸਾਲ ਦਾ ਸੀ ਤੇ ਉਹ ਕਾਫੀ ਬਿਮਾਰ ਰਹਿਣ ਲੱਗਾ। ਸੋ ਕਰਦਿਆਂ ਕਰਦਿਆਂ ਉਸ ਦੀ ਬਿਮਾਰੀ ਕਾਫੀ ਵੱਧ ਗਈ ਤੇ ਪਰਿਵਾਰ ਨੇ ਕਿਹਾ, ਚਲੋ ਲਾਗੋਂ ਸ਼ਾਗੋਂ ਦਵਾਈਆਂ ਲੈਂਦੇ ਰਹੇ, ਪਰ ਕਿਤਿਓਂ ਵੀ ਆਰਾਮ ਨਾ ਆਇਆ। ਇੱਕ ਦਿਨ ਪਰਿਵਾਰ ਰਲ ਮਿਲ ਕੇ ਸਰਦਾਰ ਮੱਖਣ ਸਿੰਘ ਅਤੇ ਉਹਨਾਂ ਦੀ ਘਰਵਾਲੀ ਆਪਣੇ ਪੁੱਤਰ ਦਿਲਬਾਗ ਸਿੰਘ ਦਾ ਇਲਾਜ ਕਰਾਉਣ ਵਾਸਤੇ ਕਲਾਨੌਰ ਕਿਸੇ ਡਾਕਟਰ ਦੇ ਕੋਲ ਲਿਜਾਣ ਲਈ ਘਰੋਂ ਚੱਲ ਪਏ। ਸਰਦਾਰ ਮੱਖਣ ਸਿੰਘ ਕਹਿੰਦੇ, ਹਾਲੇ ਕਲਾਨੌਰ ਜਾ ਹੀ ਰਹੇ ਸਾਂ ਕਿ ਸਾਡੇ ਭਾਗ ਰੱਬ ਵੱਲੋਂ ਚੰਗੇ ਲਿਖੇ ਗਏ, ਸੋ ਸਾਡੀ ਕੋਈ ਚੰਗੇ ਕਰਮ ਅੱਗੇ ਆ ਗਏ ਕਿ ਰਸਤੇ ਵਿੱਚ ਸਾਨੂੰ ਧੰਨ ਧੰਨ ਸੰਤ Baba Hazara Singh Ji ਮਿਲ ਪਏ।
ਤੇ ਆਪਾਂ ਦੋਵਾਂ ਜੀਆਂ ਨੇ ਜਾ ਕੇ ਬਾਬਾ ਜੀ ਅੱਗੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਬਾਬਾ ਜੀ, ਸਾਡਾ ਪੁੱਤਰ ਦਿਲਬਾਗ ਸਿੰਘ ਇਹ ਬੜਾ ਬਿਮਾਰ ਹੈ, ਆਪ ਜੀ ਕਿਰਪਾ ਕਰੋ, ਇਸ ਤੇ ਠੀਕ ਹੋ ਜਾਵੇ। ਤਾਂ ਬਾਬਾ ਜੀ ਨੇ ਉਸ ਬੱਚੇ ਵੱਲ ਵੇਖਿਆ ਸਾਡੀ ਬੇਨਤੀ ਸੁਣ ਕੇ, ਤੇ ਆਪ ਜੀ ਸਹਿਜ ਸੁਭਾਅ ਕਹਿਣ ਲੱਗੇ, ਇਹ ਤਾਂ ਹਰਿਆ ਭਰਿਆ ਹੈ, ਕਿੱਥੇ ਲੈ ਕੇ ਚੱਲੇ ਹੋ? ਤਾਂ ਸਰਦਾਰ ਮੱਖਣ ਸਿੰਘ ਨੇ ਉੱਤਰ ਦਿੱਤਾ ਕਿ ਬਾਬਾ ਜੀ, ਹਸਪਤਾਲ ਲੈ ਕੇ ਚੱਲੇ ਹਾਂ। ਤਾਂ ਬਾਬਾ ਜੀ ਆਖਣ ਲੱਗੇ, ਠੀਕ ਹੈ। ਇੰਨੀ ਗੱਲ ਕਰਕੇ ਬਾਬਾ ਜੀ ਆਪ ਜਪਜੀ ਸਾਹਿਬ ਜੀ ਦਾ ਪਾਠ ਕਰਨ ਲੱਗ ਪਏ। ਸੋ ਪਾਠ ਕਰਕੇ ਤੇ ਬਾਬਾ ਜੀ ਫਿਰ ਦੁਬਾਰਾ ਬੱਚੇ ਵੱਲ ਦੇਖ ਕੇ ਬਚਨ ਕਰਨ ਲੱਗੇ ਕਿ ਇਸ ਦੀ ਧੌਣ ਕਲਜੋਗਣਾਂ ਨੇ ਖਿੱਚ ਕੇ ਲੰਮੀ ਕਰ ਦਿੱਤੀ ਹੈ, ਪਰ ਕੋਈ ਗੱਲ ਨਹੀਂ, ਇਸ ਨੂੰ ਤੁਸੀਂ ਘਰ ਵਾਪਸ ਲੈ ਜਾਓ, ਆਪੇ ਬਾਬਾ ਨਾਨਕ ਮਿਹਰ ਕਰੂਗਾ। ਬਸ ਮਹਾਂਪੁਰਖਾਂ ਦੇ ਮੁਖਾਰਬਿੰਦ ਤੋਂ ਇਹ ਬਚਨ ਕਹਿਣ ਦੀ ਦੇਰ ਸੀ ਤੇ ਬੱਚੇ ਉੱਪਰ ਬਾਬਾ ਜੀ ਦੀ ਕਿਰਪਾ ਦਾ ਅਸਰ ਹੋਣਾ ਸ਼ੁਰੂ ਹੋ ਗਿਆ। ਕੁਝ ਦਿਨ ਪਾ ਕੇ ਬੱਚਾ ਬਿਲਕੁਲ ਤੰਦਰੁਸਤ ਹੋ ਗਿਆ। ਸੋ ਸਰਦਾਰ ਮੱਖਣ ਸਿੰਘ ਜੀ ਦੇ ਕਹਿਣ ਮੁਤਾਬਕ ਹੁਣ ਉਹਨਾਂ ਦੇ ਬੱਚੇ ਦੀ ਉਮਰ 45-46 ਸਾਲ ਹੋ ਚੁੱਕੀ ਹੈ ਤੇ ਉਸ ਦੀ ਧੌਣ ਅੱਜ ਵੀ ਸਧਾਰਨ ਲੋਕਾਂ ਦੇ ਨਾਲੋਂ ਕਿਤੇ ਲੰਮੀ ਹੈ। ਸੋ ਬਾਬਾ ਜੀ ਨੇ ਜਿਹੜਾ ਬਚਨ ਕੀਤਾ ਸੀ ਕਿ ਕਲਜੋਗਣਾਂ ਨੇ ਇਸ ਦੀ ਧੌਣ ਖਿੱਚ ਦਿੱਤੀ ਹੈ, ਉਹ ਰਮਜ਼ ਬਾਬਾ ਜੀ ਆਪ ਹੀ ਜਾਣਨ, ਪਰ ਉਹ ਮਹਾਂਪੁਰਖਾਂ ਦੇ ਬਚਨ ਅਨੁਸਾਰ ਅੱਜ ਵੀ ਉਸ ਬੱਚੇ ਦੀ, ਦਿਲਬਾਗ ਸਿੰਘ ਜੀ, ਜੋ 45-46 ਸਾਲ ਦਾ ਹੋ ਚੁੱਕਾ ਹੈ, ਤੇ ਉਸ ਦੀ ਧੌਣ ਆਮ ਮਨੁੱਖਾਂ ਨਾਲੋਂ ਲੰਮੀ ਹੈ।
ਸੋ ਅੱਜ ਵੀ ਪਰਿਵਾਰ ਬਾਬਾ ਜੀ ਦਾ ਸ਼ੁਕਰਾਨਾ ਕਰਦਾ ਹੋਇਆ ਧੰਨ ਧੰਨ Baba Hazara Singh Ji ਨੂੰ ਲੱਖਾਂ ਵਾਰ ਨਮਸਕਾਰ ਕਰਦੇ ਹਨ ਕਿ ਉਹਨਾਂ ਦੇ ਪੁੱਤਰ ਦੀ ਜਾਨ ਆਪ ਜੀ ਨੇ ਕਿਰਪਾ ਕਰਕੇ ਬਚਾ ਦਿੱਤੀ। ਸੋ ਆਪ ਜੀ ਮਿਹਰਾਂ ਕਰਨ ਵਾਲੇ ਹਨ, ਗਰੀਬਾਂ ਦੇ ਉੱਪਰ, ਮਜ਼ਲੂਮਾਂ ਦੇ ਉੱਪਰ ਆਪ ਜੀ ਕਿਰਪਾ ਦ੍ਰਿਸ਼ਟੀ ਦੇ ਨਾਲ, ਆਪਣੇ ਬਚਨਾਂ ਦੇ ਨਾਲ ਜੀਵਾਂ ਦਾ ਭਲਾ ਕਰਨ ਵਾਲੇ ਮਹਾਂਪੁਰਖ। ਸੋ ਉਹਨਾਂ ਦੇ ਬਚਨ ਕਹਿਣ ਕਥਨ ਤੋਂ ਬਾਹਰੇ ਹਨ। ਸੋ ਸਾਡੀ ਰਸਨਾ ਜੀਭ ਛੋਟੀ ਹੈ, ਉਹਨਾਂ ਦੇ ਗੁਣ ਅਸੰਖ ਹਨ ਜੋ ਕਹਿਣ ਕਥਨ ਤੋਂ ਬਾਹਰੇ ਹਨ। ਸੋ ਮਹਾਂਪੁਰਖ ਸਾਡੇ ਕਲਯੁਗੀ ਜੀਵਾਂ ਦੇ ਉੱਪਰ ਵੀ ਮਿਹਰ ਕਰਨ, ਤਾਂ ਜੋ ਅਸੀਂ ਵੀ ਸੰਸਾਰ ਦੇ ਕਲਯੁਗ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਜਪ ਸਕੀਏ, ਚੁਗਲੀ, ਨਿੰਦਿਆ, ਦਵੈਸ਼ ਤੋਂ ਬਚੇ ਰਹੀਏ, ਪਰ ਤਨ ਪਰ ਧਨ ਈਰਖਾ ਤੋਂ ਬਚੇ ਰਹੀਏ। ਜੋ ਮਹਾਂਪੁਰਖਾਂ ਦੇ ਬਚਨ ਸਨ ਕਿ ਭਾਈ ਮਲਭਕ ਖਾਣਿਆਂ ਦਾ ਤਿਆਗ ਕਰਨਾ ਹੈ, ਵੈਸ਼ਨੋ ਬਿਰਤੀ ਧਾਰਨ ਕਰਨੀ ਹੈ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਿਆ ਕਰਨਾ ਹੈ, ਨਾਮ ਬਾਣੀ ਬਾਣੀ ਦੇ ਨਾਲ ਜੁੜ ਕੇ, ਤਾਂ ਇਹ 84 ਲੱਖ ਜੂਨ ਤੋਂ ਛੁਟਕਾਰਾ ਮਿਲਣਾ ਹੈ। ਸੋ ਬੋਲਦਿਆਂ ਚਾਲਦਿਆਂ ਬੜੀਆਂ ਗਲਤੀਆਂ ਹੋ ਗਈਆਂ, ਸਾਧ ਸੰਗਤ ਬਖਸ਼ਣ ਯੋਗ ਹੈ, ਸੋ ਬਖਸ਼ ਲਿਓ। ਭੁੱਲਾਂ ਚੁੱਕਾਂ ਦੀ ਮਾਫੀ। ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।